ਸਰ, ਤੁਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਕੀ ਹੈਗਾ ਉਹਦਾ?
ਮੁੱਦਾ ਹੈ ਜੀ, ਜਦੋਂ ਪਰਸੋਂ ਸਰਕਾਰੀ ਸਮਾਗਮ ਵਿੱਚ ਕੁਲਬੀਰ ਸਿੰਘ ਜੀਰੇ ਨੇ ਸਾਡਾ ਨਾਂ ਲੈ ਕੇ ਸਾਡੇ ਤੇ ਝੂਠੀਆਂ ਕੱਟੀਆਂ ਹੋਈਆਂ FIR ਦਾ ਹਵਾਲਾ ਦਿੱਤਾ, ਹਵਾਲਾ ਦੇ ਕੇ ਉਹਨਾਂ ਨੇ ਸਾਨੂੰ ਬਦਨਾਮ ਕੀਤਾ, ਅਸੀਂ ਉਹਦਾ ਜਵਾਬ ਦੇਣ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਹੈ।
ਸਰ, ਉਹਨਾਂ ਨੇ ਸਟੇਜ ਦੇ ਉੱਤੇ ਕਾਫੀ ਤੁਹਾਡੇ ਤੇ ਐਲੀਗੇਸ਼ਨ ਵੀ ਲਾਏ, ਪੁਲਿਸ ਦੇ ਉੱਤੇ ਵੀ ਲਗਾਏ ਕਿ ਜਿਹੜਾ ਫਰਮਾਨ ਠੇਕੇਦਾਰ ਹੈ ਸ਼ਰਾਬ ਦਾ, ਉਹਨੇ ਕਾਫੀ ਜਿਹੜੇ ਸ਼ਰਾਬ ਨਜਾਇਜ਼ ਜਿਹੜੀ ਹਰਿਆਣੇ ਦੀ ਲਿਆ ਕੇ ਜਿਹੜੇ ਉਹ ਇੱਥੇ ਵੇਚਦੇ ਰਹੇ ਹੈ, ਮਾਮਲੇ ਵੀ ਕਾਫੀ ਦਰਜ ਹੋਏ ਨੇ ਤੇ ਪੁਲਿਸ ਫਿਰ ਵੀ ਕੋਈ ਕਾਰਵਾਈ ਨਹੀਂ ਕਰਦੀ।
ਪੁਲਿਸ ਦੇ ਨਾਲ ਮਿਲ ਕੇ।
ਦੇਖੋ ਜੀ, ਮੈਂ ਸ਼ਰਾਬ ਦਾ ਲੀਗਲ ਠੇਕੇਦਾਰ ਹਾਂ। ਪਿਛਲੇ ਸਾਲ ਵੀ ਮੇਰੇ ਕੋਲ, ਮੈਂ 13 ਸਾਲ ਤੋਂ ਕੰਮ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਕਰ ਰਿਹਾ। ਜੇ ਮੈਂ 13 ਸਾਲ ਤੋਂ ਕੰਮ ਇੱਕ ਨੰਬਰ 'ਚ ਕਰ ਰਿਹਾ ਤੇ ਮੈਂ ਕਿਉਂ ਬਦਨਾਮ ਹੁੰਦਾ? ਮੇਰਾ ਇੱਕ ਨੰਬਰ ਦਾ ਕੰਮ ਆ, ਮੇਰੇ ਕੋਲ ਪਾਲਿਸੀ ਮੁਤਾਬਕ ਹੀ ਮੈਂ ਚੱਲਦਾ। ਮਾਣਯੋਗ ਸਰ ਕੈਪਟਨ ਅਮਰਿੰਦਰ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਨਵੀਂ ਪਾਲਿਸੀ, ਵਧੀਆ ਪਾਲਿਸੀ ਬਣੀ ਆ, ਜਿਹਦੇ ਵਿੱਚ ਪੈਸੇ ਬਚਣ ਵਾਲੀ ਪਾਲਿਸੀ ਬਣੀ ਆ, ਉਸੇ ਤਹਿਤ ਪਿਛਲੇ ਸਾਲ ਦਾ ਪੁਰਾਣਾ ਮਾਲ ਕੈਰੀ ਫਾਰਵਰਡ ਕਰਵਾ ਕੇ 1 ਕਰੋੜ 65 ਲੱਖ 70 ਦਾ ਮੈਂ ਮਾਲ ਕੈਰੀ ਫਾਰਵਰਡ ਕਰਾਇਆ, ਜਿਹਦੇ ਵਿੱਚ 6600 ਪੇਟੀ ਦੇਸੀ, 2500 ਦੇ ਕਰੀਬ ਪੇਟੀ ਇੰਗਲਿਸ਼ ਦੀ ਹੈ, 2800 ਦੇ ਕਰੀਬ ਬੀਅਰ ਹੈ, ਜਿਹੜੀ ਮੈਂ ਕੈਰੀ ਫਾਰਵਰਡ ਕਰਾਈ ਹੈ, ਜਿਨ੍ਹਾਂ ਨੂੰ ਇਹਨਾਂ ਨੇ ਠੇਕਿਆਂ 'ਚ ਚੁੱਕ ਕੇ ਪੁਲਿਸ ਨੇ ਧੱਕੇ ਨਾਲ ਪਰਚਾ ਇਹਨੇ ਕਰਵਾਇਆ ਮੇਰੇ ਤੇ ਇੱਥੇ ਜੀਰੇ 'ਚ। ਉਸ ਤੋਂ ਬਾਅਦ ਉੱਥੋਂ ਇਹ ਆਣ ਕੇ ਇਹਨੇ ਇੱਥੋਂ ਮੇਰੇ ਠੇਕੇ 'ਚੋਂ ਕੱਢ ਕੇ 2000 ਪੇਟੀ, ਜਿਹਦਾ ਮੈਂ ਅਫਸਰ ਸਾਹਿਬਾਨ ਨੂੰ ਪੂਰਾ ਰਿਕਾਰਡ ਵਿਖਾ ਕੇ ਮਹਿਕਮੇ ਦੀ ਸਪੋਰਟ ਦੇ ਨਾਲ ਉਹ ਪਰਚਾ ਜਿਹੜਾ ਮੇਰਾ ਖਾਰਜ ਕੀਤਾ ਗਿਆ ਤੇ ਅਦਾਲਤ ਨੇ ਜਿਹੜਾ ਮਨਜ਼ੂਰ ਕਰ ਲਿਆ।
ਪਰ ਉਹਨਾਂ ਨੇ ਕਿਹਾ ਕਿ ਕਾਫੀ ਜਿਹੜੀਆਂ ਨਜਾਇਜ਼ ਬ੍ਰਾਂਚਾਂ ਵੀ ਤੁਹਾਡੀਆਂ ਚੱਲ ਰਹੀਆਂ।
ਨਹੀਂ ਜੀ, ਉਹ ਤਾਂ ਠੇਕਿਆਂ ਨੂੰ ਬਰਾਂਚਾਂ ਗਿਣੀ ਜਾਂਦੇ ਆ ਜੀ। ਜਿਸ ਤੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਮੇਰੇ ਖਿਆਲ 250-300 ਦੇ ਕਰੀਬ ਮਨਜ਼ੂਰ ਠੇਕੇ ਆ। ਜਿੰਨੇ ਮਨਜ਼ੂਰ ਠੇਕੇ ਇੰਨੇ ਹੀ ਬਹੁਤ ਨੇ, ਬ੍ਰਾਂਚਾਂ ਦੀ ਤਾਂ ਲੋੜ ਹੀ ਨਹੀਂ ਸਾਨੂੰ।
ਉਹਨਾਂ ਨੇ ਇੱਕ ਗੋਲੀ ਚਲਾਈ ਦਾ ਵੀ ਫੋਟੋ ਦਿਖਾਈ ਸੀ ਕਿ ਮੂੰਹ ਦੇ ਵਿੱਚ ਗੋਲੀ ਵੱਜੀ, ਉਹ ਤੁਹਾਡੇ ਬੰਦਿਆਂ ਤੇ ਇਲਜ਼ਾਮ ਲਾਏ ਸੀ ਕਿ ਉਹਨਾਂ
ਨਹੀਂ ਜੀ, ਨਹੀਂ, ਸਾਡੇ ਨਾਲ ਉਹਦਾ ਕੋਈ ਸੰਬੰਧ ਨਹੀਂ ਜੀ। ਉਹਦੀ ਵੀ ਤੁਹਾਨੂੰ ਮੈਂ ਵੀਡੀਓ ਦੱਸੂਗਾ, ਪਰ ਉਹ ਕਿਸੇ ਹੋਰ ਬਾਰੇ ਕਹਿ ਰਿਹਾ ਸੀ। ਮੈਨੂੰ ਉਹ ਵੀਡੀਓ ਦੀ ਰਿਕਾਰਡਿੰਗ ਆਈ ਹੈ ਕਿ ਜਿਸ ਬੰਦੇ ਦੇ ਮੂੰਹ 'ਚ ਗੋਲੀ ਵੱਜੀ ਹੈ, ਜਿਹੜੇ ਬੰਦੇ ਉਹਦੇ 'ਚ ਐਡ ਕੀਤੇ, ਉਹ ਕਹਿੰਦੇ ਸਾਡਾ ਤੇ ਇਸ ਗੱਲ ਨਾਲ ਸੰਬੰਧ ਹੀ ਕੋਈ ਨਹੀਂ, ਇਹ ਤਾਂ ਜੀਰਾ ਸਾਹਿਬ ਸਾਡੇ ਕੋਲ ਆਏ ਆ, ਉਹਨਾਂ ਨੇ ਸਾਤੋਂ ਦਸਤਖਤ ਕਰਵਾ ਕੇ ਲੈ ਗਏ। ਉਹਦੇ ਮੇਰੇ ਕੋਲ ਆਡੀਓ ਵੀ ਹੈਗੀ ਹੈ।
ਨਹੀਂ, ਤੁਹਾਡਾ ਪੁਰਾਣਾ ਇਹ ਰੋਲਾ ਕਿਉਂ ਚੱਲ ਰਿਹਾ? ਕਿਉਂਕਿ ਪਹਿਲੇ ਵੀ ਤੁਹਾਡੀ ਕੁਲਬੀਰ ਸਿੰਘ ਜੀਰਾ ਨਾਲ ਕਾਫੀ ਵਿਵਾਦ ਰਿਹਾ ਵਾ, ਤੁਸੀਂ ਠੇਕੇ ਵੀ ਆਪਦੇ ਸਾਰੇ ਬੰਦ ਕਰ ਦਿੱਤੇ ਸੀ। ਕੀ ਮਾਮਲਾ ਕੀ ਹੈਗਾ ਸਰ, ਇਹ ਜਿਹੜਾ ਕੁਲਬੀਰ ਸਿੰਘ ਜੀਰਾ ਤੇ ਤੁਹਾਡਾ ਫਰਮਾਨ ਸਿੰਘ ਠੇਕੇਦਾਰ ਦੇ ਵਿੱਚ ਜਿਹੜਾ ਇਹ ਮਾਮਲਾ ਚੱਲ ਰਿਹਾ?
ਮਾਮਲਾ ਪੈਸੇ ਲੈਣ ਦਾ ਜੀ, ਅਸੀਂ ਦਿੰਦੇ ਨਹੀਂ ਜੀ। ਪਿਛਲੇ ਸਾਲ ਦਿੱਤਾ ਸੀ, ਉਦੋਂ ਸਾਨੂੰ ਕਲਪਾਇਆ ਇਹਨੇ। ਅਸੀਂ ਜਵਾਕਾਂ ਨੂੰ ਸੁਰੱਖਿਅਤ ਕਰਨ ਲਈ ਇਹਦੇ ਤੋਂ ਅਸੀਂ ਪੈਸੇ ਨੂੰ 15 ਲੱਖ ਰੁਪਈਆ ਦਿੱਤਾ ਜੀ ਪਿਛਲੇ ਸਾਲ। ਹੁਣ 50 ਲੱਖ ਦੀ ਡਿਮਾਂਡ ਕਰਦਾ ਕਿ 50 ਲੱਖ ਦੇ ਇੰਨਾ ਵੱਡਾ ਮਾਰਜਨ ਹੈ ਨਹੀਂਗਾ ਕਿ ਅਸੀਂ ਇਹਨੂੰ 50 ਲੱਖ ਦੇ ਕੇ ਆਪਦੇ ਜਵਾਕ ਪਾਲ ਸਕੀਏ।
ਕੌਣ ਡਿਮਾਂਡ ਕਰ ਰਿਹਾ?
ਕੁਲਬੀਰ ਸਿੰਘ ਜੀਰਾ।
ਕੋਈ ਹਮਲੇ ਵੀ ਹੋਏ ਤੁਹਾਡੇ ਤੇ ਉਹਨਾਂ ਬਾਰੇ?
ਹਾਂਜੀ, ਹਮਲੇ ਕਰਵਾਇਆ ਜੀ ਮੇਰੇ ਤੇ, ਮੇਰੇ ਤੇ ਹਮਲੇ ਕਰਵਾਇਆ। ਉਹਦੇ ਚੋਂ ਗੁਰਪ੍ਰੀਤ ਸੇਖੋਂ ਤੇ ਵੀ 2013 ਦੀ ਇੱਕ FIR ਦਰਜ ਹੈ, 131 ਨੰਬਰ 2017 ਦੀ ਦਰਜ ਆ, ਉਹਦੇ 307 ਦਾ ਉਹ ਵੀ ਮੁਕੱਦਮਾ ਦਰਜ ਆ। ਦੋ ਤਿੰਨਾਂ ਤੇ ਇੱਕ ਰਬੜ ਪਵਾਈ ਸੀ ਮੇਰੇ ਘਰੇ ਵੀ ਆ, ਤੁਹਾਨੂੰ ਮੈਂ ਫੋਟੋ ਦਿਖਾਉਣਾ ਉਹਨਾਂ ਦੀਆਂ, ਰਾਤ ਦੇ ਵੇਲੇ ਦੀਆਂ ਵੀ ਆ ਉਹਨਾਂ ਦੀਆਂ।
ਉਹਨਾਂ ਗੈਂਗਸਟਰ ਨੇ ਰਾਤ ਵੇਲੇ ਦੀਆਂ ਫੋਟੋ ਹੈ ਜੀ।
ਵਿੱਕੀ ਕਾਊਂਟਰ ਦਾ ਨਾਮ ਵੀ ਤੁਸੀਂ ਲਿਆ ਸੀ।
ਹਾਂਜੀ, ਵਿੱਕੀ ਗੌਂਡਰ ਦੇ ਨਾਲੇ ਵਿੱਕੀ ਗੌਂਡਰ ਮੇਰੇ ਕੋਲ ਪਿਛਲੇ ਸਾਲ ਫਿਰੋਜ਼ਪੁਰ ਆਇਆ ਸੀ, ਮੇਰੇ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਆਇਆ ਸੀ, ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਹ ਮਿਲਦੇ ਮਗਰੇ ਹੀ ਪੁਲਿਸ ਆ ਗਈ, ਉੱਥੋਂ ਨਿਕਲਦਾ ਬਣ ਗਿਆ ਮੇਰਾ। ਉਸ ਕਰਕੇ ਮੇਰੀ ਜਾਨ ਜਿਹੜੀ ਸੀ ਉਦੋਂ ਸੁਰੱਖਿਆ ਹੋ ਗਈ। ਉਸ ਵੇਲੇ ਫਿਰ ਪੁਲਿਸ ਨੇ ਮੈਨੂੰ ਇੱਕ ਗਨਮੈਨ ਦਿੱਤਾ।
ਜਿਹੜਾ ਤੁਸੀਂ ਵਿਧਾਇਕ ਕੁਲਬੀਰ ਸਿੰਘ ਜੀਰਾ ਦੇ ਉੱਤੇ ਆਰੋਪ ਲਗਾ ਰਹੇ ਹੋ ਕਿ ਉਹ ਪੈਸੇ ਮੰਗ ਰਹੇ ਨੇ, ਇਹ ਤਾਂ ਤੁਸੀਂ ਹੁਣ ਹੀ ਕਿਉਂ ਆਰੋਪ ਜਿਹੜੇ ਉਹਨਾਂ ਦੇ ਉੱਤੇ ਲਗਾ ਰਹੇ ਹੋ ਕਿ ਉਹਨਾਂ ਨੂੰ 15 ਲੱਖ ਰੁਪਏ ਤੁਸੀਂ ਦਿੱਤਾ ਵੀ ਹੈ?
ਨਹੀਂ ਜੀ, ਜੀ 15 ਲੱਖ ਰੁਪਈਆ ਤਾਂ ਮੈਂ ਪਿਛਲੇ ਸਾਲ ਦਿੱਤਾ ਨਾ, ਆਪਦੀ ਜਾਨ ਸੇਵ ਲਈ, ਆਪਦਾ ਕਾਰੋਬਾਰ ਚਲਾਉਣ ਲਈ। ਇਸ ਸਾਲ ਤਾਂ ਉਹਨੂੰ ਮੈਂ ਕਿਹਾ ਸੀ, ਭਾਈ ਤੂੰ ਕਾਰੋਬਾਰ ਮੈਨੂੰ ਕਰਨ ਦੇ, ਠੀਕ ਆ, ਜਾਂ ਮੇਰੇ ਨਾਲ ਤੂੰ ਹਿੱਸੇਦਾਰੀ ਕਰ ਲੈ, ਵੀ ਪੈਸੇ ਇੰਨੇ ਬਚਦੇ ਨਹੀਂ। ਉਹ ਕਹਿੰਦਾ 50 ਲੱਖ ਲਾਉਂਗਾ, ਨਹੀਂ ਤੇ ਪਰਚਿਆਂ 'ਚ ਧੱਸੂਗਾ, ਤੇ ਉਹਨੇ ਰਿਜ਼ਲਟ ਕਰਕੇ ਵਿਖਾ ਦਿੱਤਾ।
ਕਿ ਤੁਸੀਂ ਇਹਦੀ ਕੰਪਲੇਂਟ ਕੀਤੀ ਪੁਲਿਸ?
ਹਾਂਜੀ,
ਕੰਪਲੇਂਟ ਕੀਤੀ?
ਤੁਸੀਂ ਕੋਈ ਸ਼ਿਕਾਇਤ ਕੀਤੀ ਕੋਈ?
ਉੱਥੇ ਜੀਰੇ ਹਲਕੇ 'ਚ ਕੋਈ ਸੁਣਵਾਈ ਨਹੀਂ।
ਇੱਕ ਤੁਸੀਂ ਕਿਹਾ ਜੀ ਇੱਕ ਨਸ਼ੇ ਦਾ ਕਾਰੋਬਾਰ ਜਿਹੜਾ ਖੁਦ Kulbir Zira ਕਹਿ ਰਹੇ ਹੋ, ਉਹ ਕਿਸ ਬਿਹਾਫ ਤੇ ਕਹਿ ਰਹੇ ਹੋ, ਕੀ ਕਹਿ ਸਕਦੇ ਹੋ?
ਤੁਸੀਂ ਜਾ ਕੇ ਜੀ ਕਿਸੇ ਮੈਂ ਸਰਕਾਰ ਸੀਬੀਆਈ ਤੋਂ ਜਾਂਚ ਕਰਵਾ ਲੇ, ਤੁਸੀਂ ਆਪਦੇ ਪੱਧਰ ਤੇ ਜਾ ਕੇ ਵੇਖ ਸਕਦੇ ਹੋ, ਆਪਦੇ ਪੱਧਰ ਤੇ ਜਾ ਕੇ ਵੇਖਦੇ ਹੋ ਕਿ ਇਹ ਗਿੰਨੀ ਪੀਏ ਇਹਦਾ, ਗਿੰਨੀ ਸੋਢੀ ਵਾਲ ਨਾਲ ਮਸ਼ਹੂਰ ਆ। ਇਹ 302 ਦੇ ਵਿੱਚ ਭਗੌੜਾ, 302 ਦੇ ਵਿੱਚ ਭਗੌੜਾ ਹੈ, 2013 ਦਾ ਮੁਕੱਦਮਾ ਹੈ, 156 ਨੰਬਰ ਸਿਟੀ 2 ਮੋਗਾ। 2015 ਚ ਉੱਥੋਂ ਅਦਾਲਤ ਨੇ ਇਹਨੂੰ ਭਗੌੜਾ ਐਲਾਨ ਕੀਤਾ। ਇਹਨੇ ਪੀਏ ਰੱਖਿਆ। ਜਿੰਨੀ ਕਲੈਕਸ਼ਨ ਕਰਦਾ ਹੈ ਨਸ਼ੇ ਦੀ, ਕਿਸੇ ਨੂੰ ਵੀ ਜਾ ਕੇ ਬੱਚੇ ਬੱਚੇ ਨੂੰ ਪੁੱਛ ਲਓ ਗਿੰਨੀ ਸੋਢੀ ਬਾਰੇ ਵੀ ਉਹਦੇ ਹਾਲਾਤ ਕਿਹੋ ਜਿਹੇ ਨੇ, ਉਹ ਸਾਰੀ ਕਲੈਕਸ਼ਨ ਕਰਕੇ ਜੀਰਾ ਸਾਹਿਬ ਨੂੰ ਦਿੰਦਾ। ਜਿੰਨੇ ਵੀ ਗੈਂਗਸਟਰ ਪਾਲੇ ਆ, ਜਿੰਨੇ ਗੁੰਡੇ ਪਾਲੇ ਹੋਏ ਆ, ਉਹ ਸਾਰੇ ਕੁਲਵੀਰ ਸਿੰਘ ਜੀਰੇ ਨੇ ਪਾਲੇ ਹੋਏ ਆ। ਇੰਨੇ ਕੁ ਹਾਲਾਤ ਮਾੜੇ ਆ ਉੱਥੇ ਕਿ ਉੱਥੇ ਜੀਣਾ ਵੀ ਦੁੱਭਰ ਹੈ।
ਤੁਸੀਂ ਕੀ ਮੰਗ ਕਰਦੇ ਹੋ ਹੁਣ? ਕੀ ਹੁਣ
ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਆਪ ਹੁਦਰੇ ਐਮਐਲਏ ਨੂੰ ਨੱਥ ਮਾਰੀ ਜਾਵੇ ਤੇ ਸਾਡੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਜੇ ਮੇਰੇ ਨੂੰ, ਮੇਰੇ ਪਰਿਵਾਰ ਨੂੰ ਗੈਂਗਸਟਰਾਂ ਤੋਂ ਜਾਂ ਐਮਐਲਏ ਤੋਂ ਖਤਰਾ ਹੈ, ਜੇ ਮੇਰੇ ਪਰਿਵਾਰ ਨੂੰ ਮੈਨੂੰ ਕੁਝ ਹੋਇਆ ਤੇ ਉਹਦਾ ਜ਼ਿੰਮੇਵਾਰ ਕੁਲਵੀਰ ਸਿੰਘ ਜੀਰਾ ਹੋਊ।
ਨਹੀਂ, ਪਰ ਸਿੱਧੇ ਤੌਰ ਤੇ ਉਹਨਾਂ ਨੇ ਆਈਜੀ ਤੇ ਵੀ ਆਰੋਪ ਲਾਏ ਵੀ ਤੁਹਾਡਾ ਤੇ ਆਈਜੀ ਦਾ ਜਿਹੜਾ ਸੰਬੰਧ ਅੱਛਾ ਹੈ, ਇਸ ਕਰਕੇ ਤੁਹਾਨੂੰ ਫੇਵਰ ਮਿਲਦੀ ਹੈ ਜੀ।
ਮੇਰੇ ਨਾਲ ਜੀ ਕੁਲਵੀਰ ਸਿੰਘ ਜੀਰਾ ਇਸ ਮੁੱਦੇ ਤੇ ਕਿਸੇ ਗੁਰਦੁਆਰੇ ਮੰਦਰ ਵੜ ਜੇ ਕਿ ਮੇਰੀ ਆਈਜੀ ਨਾਲ ਕੋਈ ਸੰਬੰਧ ਨਹੀਂ।
ਚਲੋ।
ਡੀਜੀਪੀ ਨੂੰ ਲੈ ਕੇ ਜਿਹੜਾ ਉਹ ਮਿਲ ਰਹੇ ਨੇ, ਤੇ ਤੁਸੀਂ ਕੀ ਉਹਦੇ 'ਚ ਕਰ ਰਹੇ ਹੋ?
ਜੀ ਦੇਖੋ ਜੀ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਡੀਜੀਪੀ ਸਾਹਿਬ ਤੋਂ ਟਾਈਮ ਲੈਣੇ, ਡੀਜੀਪੀ ਸਾਹਿਬ ਨੂੰ ਮਿਲਦੇ ਹਾਂ, ਸੀਐਮ ਸਾਹਿਬ ਨੂੰ ਮਿਲਦੇ ਹਾਂ।
ਉਹਨਾਂ ਨੂੰ ਕੀ ਦੱਸੋਗੇ ਉੱਥੇ?
ਹਾਂਜੀ, ਅਸੀਂ ਆਪਦਾ ਰਿਕਾਰਡ ਸਬੂਤ ਪੇਸ਼ ਕਰਾਂਗੇ ਜੀ। ਆਹ ਸਾਨੂੰ ਗੈਂਗਸਟਰਾਂ ਦੀਆਂ ਧਮਕੀਆਂ ਆਈਆਂ ਨੇ, ਆਹ ਸਾਡੇ ਤੇ ਹਮਲੇ ਹੋਏ ਨੇ ਤੇ ਆਹ ਸਾਡੇ ਨਾਲ ਕਰਵਾ ਰਿਹਾ ਤੇ ਇੰਨੇ ਸਾਡੇ ਤੋਂ ਪੈਸੇ ਮੰਗ ਰਿਹਾ। ਤੁਹਾਡੀ ਹੀ ਪਾਲਿਸੀ ਬਣਾਈ ਹੋਈ ਤਹਿਤ ਅਸੀਂ ਪੰਜਾਬ 'ਚ ਕੰਮ ਕਰਦੇ ਪਏ ਹਾਂ ਜ਼ਿਲ੍ਹੇ ਦੇ ਵਿੱਚ। ਬਾਕੀ ਤਿੰਨ ਜਿਹੜੇ ਐਮਐਲਏ ਸਮੂਥ, ਉਹ ਤਾਂ ਸਰਕਾਰ ਦਾ ਸਾਥ ਦੇ ਰਹੇ ਨੇ, ਤੇ ਇੱਕ ਐਮਐਲਏ ਜਿਹਨੂੰ ਭਰਿੰਡ ਲੜਦੇ ਨੇ, ਸਾਤੋਂ ਪੈਸੇ ਮੰਗਦਾ, ਹੋਰ ਤਾਂ ਸਰਕਾਰ ਤੋਂ ਇਹੀ ਕਹਾਂਗੇ।
ਨਹੀਂ, ਕੁਲਬੀਰ ਸਿੰਘ ਜੀਰਾ ਵੀ ਜਿਹੜਾ ਹੁਣ ਡੀਜੀਪੀ ਨੂੰ ਉਹਨਾਂ ਨੇ ਮਿਲਣਾ ਹੈ, ਉਹ ਤੁਹਾਡੇ ਖਿਲਾਫ ਕਾਰਵਾਈ ਨੂੰ ਲੈ ਕੇ ਤੇ ਆਈਜੀ ਸਾਹਿਬ ਦੇ ਖਿਲਾਫ ਨੂੰ ਲੈ ਕੇ।
ਅਸੀਂ ਆਪਣੇ ਪ੍ਰੂਫ ਵਿਖਾਵਾਂਗੇ।
ਤੁਹਾਨੂੰ ਕੀ ਲੱਗਦਾ, ਤੁਹਾਡੇ ਹੱਕ 'ਚ ਪੁਲਿਸ ਖੜੇਗੀ ਜਾਂ ਉਧਰ ਖੜੇਗੀ? ਐਮਐਲਏ ਦੀ ਸੁਣੇਗੀ ਜਾਂ?
ਦੇਖੋ ਜੀ, ਇਹ ਤਾਂ ਸਬੂਤਾਂ ਦੇ ਮੁਤਾਬਕ ਖੜੂਗੀ ਨਾ। ਜੇ ਸਾਡੇ ਕੋਲ ਸਬੂਤ ਪੁਖਤਾ ਤੇ ਸਾਡੇ ਨਾਲ ਖੜੂਗੀ, ਜੇ ਉਹ ਝੂਠ ਮਾਰੂਗੇ ਝੂਠ ਨਾਲ ਥੋੜੀ ਖੜੂਗੀ।
ਫਰਮਾਨ ਜੀ, ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਬਾਕੀ ਤਿੰਨ ਕਾਂਗਰਸੀ ਐਮਐਲਏ ਨੇ, ਉਹ ਵੀ ਤੁਹਾਨੂੰ ਤੰਗ ਕਰਦੇ, ਤੁਹਾਡਾ ਸਾਥ ਦੇ ਰਹੇ ਨੇ?
ਨਹੀਂ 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 ਨਹੀਂ, ਬਿਲਕੁਲ ਨਹੀਂ। ਉਹ ਨਾ ਤਾਂ ਤੰਗ ਕਰ ਰਹੇ ਨੇ, ਆਪਦਾ ਸਮੂਥਲੀ ਚੱਲ ਰਿਹਾ ਵੀ ਸਾਨੂੰ ਉਹਨਾਂ ਤੋਂ ਕੋਈ ਪਰੇਸ਼ਾਨੀ ਨਹੀਂ।
ਸਾਥ ਦੇ ਰਹੇ ਤੁਹਾਡਾ ਜੀ?
ਸਾਥ ਨਹੀਂ ਜਾਣ ਕੇ ਉਹ ਆਪਦੇ ਉਹਨਾਂ ਦੇ ਕੋਈ ਉਹਨਾਂ ਦੇ ਹਲਕੇ 'ਚ ਗਲਤ ਕੰਮ ਨਹੀਂ ਹੁੰਦਾ।
ਤੁਸੀਂ ਮਾਨਹਾਨੀ ਦੀ ਗੱਲ ਵੀ ਕੀਤੀ ਸੀ ਕੋਈ
ਅਸੀਂ ਹਾਈ ਕੋਰਟ 'ਚ ਜਾਵਾਂਗੇ ਜੀ, ਮਾਨਹਾਨੀ ਕਰਾਂਗੇ ਜਿਹੜੀ ਸਾਡੀ ਬਦਨਾਮੀ ਕੀਤੀ ਆ।
ਕਿ?
ਅਸੀਂ ਬਿਜ਼ਨਸਮੈਨ ਆ, ਅਸੀਂ ਕੋਰਟ ਦੇ ਵਿੱਚ ਜਾਵਾਂਗੇ, ਇਹਨਾਂ ਖਿਲਾਫ ਮਾਨਹਾਨੀ ਦਾ ਕੇਸ ਕਰਾਂਗੇ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ, ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।